ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Mann dairy farm Moga ਦੇ ਵਿੱਚ। ਜਿਨ੍ਹਾਂ ਵੀਰਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ। ਅੱਜ ਦੀ ਵੀਡੀਓ ਪਿੰਡ ਰਾਜੇਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦੀ ਹੈ। ਆਜੋ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਤੇ ਐਡਰੈਸ ਦੱਸੋ ਜੀ।
ਮੇਰਾ ਨਾਮ ਹਰਪ੍ਰੀਤ ਸਿੰਘ, ਪਿੰਡ ਰਾਜੇਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਬਾਈ?
ਮੇਰਾ ਮੋਬਾਈਲ ਨੰਬਰ ਹੈ ਅਠੱਤਰ ਤਿੰਨ ਤਿਰਾਨਵੇਂ ਬਾਨਵੇਂ ਨੌ ਸੌ ਪਚਵੰਜਾ।
ਇੱਕ ਵਾਰ ਹੋਰ ਬੋਲੋ।
ਅਠੱਤਰ ਤਿੰਨ ਤਿਰਾਨਵੇਂ ਬਾਨਵੇਂ ਨੌ ਸੌ ਪਚਵੰਜਾ।
ਕੀ ਡਿਟੇਲ ਆ ਬਾਈ ਬੈਡ ਦੀ?
ਬਈ ਵੈੜ ਹੈਗੀ ਆ ਪੰਜ ਪੰਜ ਪੰਜਵੇਂ ਮਹੀਨੇ ਦੀ ਗੱਭਣ ਆ ਤੇ ਪਹਿਲਾ ਸੂਆ ਆਪਣੇ ਕੋਲ ਸੂਈ ਵੀ ਆ ਤੇ ਦੂਜਾ ਸੂਆ ਸੂਣਾ। ਦੁੱਧ ਹੈਗਾ ਅੱਠ ਲੀਟਰ ਵੀਰੇ।
ਅੱਠ ਲੀਟਰ ਆ ਬਈ?
ਹਾਂ।
ਠੀਕ ਹੈ ਬਈ। ਦੂਜੇ ਸੂਏ ਦੀ ਖਾਤਰ ਗੱਭਣ ਆ ਬਈ?
ਹਾਂਜੀ ਹਾਂਜੀ ਬਈ, ਹਾਂਜੀ।
ਠੀਕ ਹੈ ਬਈ, ਤੋਰ ਕੇ ਦਿਖਾ ਦਿਓ ਬਈ। ਲਿਆਓ। ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਬਈ?
ਬਈ ਦਿੱਤਾ ਸੋਲਾਂ ਲੀਟਰ ਦੁੱਧ।
ਸੋਲਾਂ ਲੀਟਰ ਆ ਬਈ।
ਹਾਂਜੀ।
ਚੋਣ ਚਾਂ ਚ ਠੰਡੀ ਸੀਲ ਆ ਬਈ?
ਜਮਾਂ ਸੀਲ ਆ ਬਈ।
ਦੁੱਧ ਵੀ ਸੰਘਣਾ ਉਹ ਕ੍ਰੋਸ ਅੰਗ ਆ ਬਈ ਨਾ।
ਹਾਂ।
ਥਣ ਚੰਗਾ, ਹੱਥੀ ਚਵਾਈ ਵਾਲਾ ਗਾ। ਚੰਗੀ ਵੱਡੇ ਕੱਦ ਕਾਠ ਦੀ ਬੈੜ ਆ। ਬਾਈ ਦੀ ਹਾਈਟ ਛੇ ਫੁੱਟ ਦੇ ਤਕਰੀਬਨ ਹੋਊਗੀ, ਬਾਈ ਦੇ ਮੋਢੇ ਤਾਂ ਹੀ ਆਉਂਦੀ ਹੈਗੀ। ਕੀ ਮੁੱਲ ਕੀ ਹੈ ਬਾਈ, ਜਾਇਜ਼ ਜਾਂ ਲੈਣ ਦੇਣ ਜਾਈ?
ਬਈ ਚਾਲੀ ਹਜ਼ਾਰ ਰੁਪਏ।
ਚਾਲੀ ਹਜ਼ਾਰ ਮਾਨਤਾਨ ਹੋ ਜੂ?
ਹਾਂ, ਮੌਕੇ ਤੇ ਮਾਨਤਾਨ ਹੋ।
ਓਕੇ ਵੀ, ਧੰਨਵਾਦ।